ਮੇਰਾ ਨਾਮ ਆਕਿਸ਼ਨ ਕੁਮਾਰ ਅੱਜ ਕੀ ਗੱਲ ਹੈ ਤੇ ਕੌਣ ਹੈ ਤੁਹਾਡਾ ਕੀ ਰਿਸ਼ਤਾ ਮੇਰੀ ਵੱਡੀ ਸਿਸਟਰ ਆ ਮੈਂ ਬ੍ਰਦਰ ਇਹਦਾ ਛੋਟਾ ਮੈਂ ਆ ਸਬਜ਼ੀ ਮੰਡੀ ਵੱਲ ਕੰਮ ਕਰਦਾ ਹਾਂ ਮੈਂ ਆਪਣਾ ਕੰਮ ਕਰ ਰਿਹਾ ਨਾ ਮੇਰੇ ਭਾਂਜੇ ਦਾ ਮੈਨੂੰ ਫੋਨ ਆਇਆ ਕਿ ਮਾਮਾਈ ਮੰਮੀ ਪੂਰੀ ਹੋ ਗਈ ਹੈ ਮੈਂ ਹਾਂ ਨਹੀਂ ਮੈਨੂੰ ਦੱਸ ਕਹਿੰਦਾ ਨਹੀਂ ਸੱਚੀ ਪੂਰੀ ਹੋ ਗਈ ਹੈ ਮੈਂ ਉਸੇ ਟਾਈਮ ਆਪਣਾ ਕੰਮ ਛੱਡ ਕੇ ਮੰਡੀੋਂ ਇਨਾਰੇ ਘਰ ਆਵਾਂ ਹੰਦਿਆਂ ਨੇ ਵੇਖਿਆ ਭੈਣ ਦੇ ਪੂਰੀ ਹੋਈ ਮੈਂ ਤਸੀਰ ਹੋ ਰਹਾ ਗਰਮੀ ਗਾ ਜਿਦਾਂ ਹੋਣਾ ਹੀ 15 20 ਮਿੰਟ ਤੱਕ ਘੰਟਾ ਪਹਿਲਾਂ ਮੌਤ ਹੋਈ ਹੁੰਦੀ ਹੈ ਦੀ ਲੈਸਨ ਇਹ ਵੀ ਕਿ ਮਾਤਮੂਦ ਨਿਲਾ ਆਇਆ ਹੀਗਾ ਮੈਂ ਉਹਕੇ ਕਹੇ ਮੈਂ ਪੋਸਟਮਾਰਟਮ ਕਰਾਣਾ ਮੇਰਾ ਭਾਂਜਾ ਮੇਰਾ ਜੀਜਾ ਮੇਰੇ ਜੀਜੇ ਦਾ ਭਰਾ ਆ ਨਾ ਬੱਬੂ ਆ ਓਏ ਹਾਰੇ ਮੇਰੇ ਗੱਲ ਪੈ ਗਏ ਜਿੰਨੇ ਉਹਨਾਂ ਦੇ ਰਿਸ਼ਤੇਦਾਰੀ ਸਾਰੇ ਮੇਰੇ ਗੱਲ ਪਏ ਮੈਂ ਆਪਣੀ ਜਾਨ ਬਚਾ ਕੇ ਭੱਜਿਆ ਮੇਰੇ ਗੱਲ ਲਿਆ ਨਿਸ਼ਾਨ ਪਏ ਯਾਰੇ ਖੂਨ ਖਾਨ ਲੱਗਾ ਸਾਰਾ ਇਹ ਮੇਰੇ ਗੱਲ ਪਏ ਹਾਰੇ ਮੈਂ ਆਪਣੀ ਜਾਨ ਬਚਾ ਕੇ ਭੱਜਿਆ ਕੋਈ ਸਿਵਲ ਦੇ ਵਿੱਚ ਮਲਾਜਮ ਹੈਗਾ ਹੀਗਾ ਉਹਨੇ ਮੈਨੂੰ ਆਪਣੀ ਐਕਟਿਵਾ ਦੇ ਬਾਕੇ ਥਾਣਾ ਬੀਟ ਵੀਂ ਦੇ ਵਿੱਚ ਛੱਡਿਆ ਕੀ ਲੜਾਈ ਦਾ ਕੀ ਕਾਰਨ ਲੜਾਈ ਦਾ ਕਾਰਨ ਨਹੀਂ ਮੈਂ ਆਪਣੇ ਭਾਂਜੇ ਨੂੰ ਕਹਿੰਦਾ ਜ ਉਹ ਮੈਨੂੰ ਕਹਿੰਦੇ ਆப்பா ਪੋਸਟਮਾਰਟਮ ਨਹੀਂ ਕਰੋਂ ਦੇਣਾ ਸਾਡੇ ਘਰ ਦੇ ਵਿੱਚ ਸਾਡਾ ਘਰ ਉਜੜ ਜਾਣਾ ਮੈਂ ਤੁਹਾਡਾ ਘਰ ਮੇਰੀ ਭੈਣ ਤੇ ਚਲ ਗਈ ਮੇਰੀ ਮੇਰੀ ਮਾਂ ਵੀ ਮਰ ਗਈ ਮੇਰੀ ਭੈਣ ਵੀ ਮਰ ਗਈ ਮੇਰਾ ਮੇਰੀ ਮਾਵਾ ਵਰਗੀ ਭੈਣੇਗੀ ਉਹ ਮਰ ਗਈ ਮੇਰੇ ਹੁਣ ਤੁਸੀਂ ਮੇਰੇ ਬਾਰੇ ਮੇਰੇ ਭਾਏ ਤੁਸੀਂ ਮਰ ਗਏ ਮੈਂ ਆਪਣਾ ਇਨਸਾਫ ਮੰਗਦਾ ਮੈਨੂੰ ਮਾਰਿਆ ਮੇਰੀ ਭੈਣ ਦਾ ਇਨਸਾਫ ਚਾਹੀਦਾ ਮੈਨੂੰ ਕਿ ਨਾ ਕੀ ਆ ਮੈਨੂੰ ਆ ਮੈਨੂੰ ਆ ਸ਼ੱਕ ਆ ਕਿ ਮੇਰੇ ਬਨੇਵੇਂ ਨੇ ਜਾਂ ਮੇਰੇ ਜੀਜੇ ਨੇ ਜਾਂ ਮੇਰੀ ਜੀਜੇ ਦੀ ਨੂੰਹ ਨੇ ਉਹਨੇ ਕੁਝ ਦੇਖ ਕੇ ਮਾਰਤਾ ਵਾ ਕਿਉਂ ਤੁਸੀਂ ਮੈਂ ਇਨਸਾਫ ਮੰਗਦਾ ਮਾਰੇ ਮੈਂ ਹੋਰ ਕੁਝ ਨਹੀਂ ਜਾਂਦਾ ਨਾ ਮੈਨੂੰ ਕੋਈ ਚਾਹੀਦਾ ਜਿਹੜੀ ਜਾਣ ਵਾਲੀ ਚੱਲ ਗਈ ਹੈ ਅਸੀਂ ਜਿਹੜਾ ਪੋਸਟਮਾਰਟਮ ਕਰਾਉਣਾ ਚਾਹਨਾ ਮੈਂ ਦਰਖਾਸਤ ਕੋਮਪਲੇਨ ਮੈਂ ਦਿੱਤੀ ਹੈ ਭਾਈ ਬੀੜ ਵੀ ਨਹੀਂ ਖਾਣੇ ਮਰਾਜ਼ਮ ਆਏ ਹੈ ਜੀ ਮੇਰੇ ਨਾਲ ਆਏ ਉਸੇ ਮੇਰਾ ਦੁਰੇ ਕੀ ਹੋਣ ਕੀ ਅਗਲੀ ਕੀ ਜਾਂਚ ਕੀਤੀ ਜਾ ਰਹੀ ਮੈਂ ਕਹਿੰਦਾ ਜਾਂਚ ਕਰਨੇ ਹਰੀ ਮੈਂ ਹੁਣੇ ਮੰਗ ਕਰਦਾ ਮੇਰਾ ਭੈਣ ਦਾ ਪਪੋਸਟਮਾਰਟਮ ਹੋਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ ਉਹ ਹੈ ਮੇਰੀ ਭੈਣ ਨਾਲ ਗਲਤ ਹੋਇਆ ਹਰੇ ਮਲੇ ਜਿੱਥੇ ਤੱਕਨ ਦੀ ਮਲੇ ਜਿੱਥੇ ਮਿਲਣਾ ਵਰਤਨਾ ਹੈ ਤੁਸੀਂ ਪੁੱਛ ਸਕਦੇ ਮੇਰੀ ਭੈਣ ਦਾ ਨੈਚਰ ਕਿਦਾਂ ਦਾ ਸੀ ਇਹ ਕਿਦਾਂ ਦੀ ਸੀ ਸਾਰਾ ਪੂਰ ਸਕਦੀ ਜੇ ਉਹਨੇ ਇੱਕ 20 ਬਰਖਲਾਬ ਉਹਦੇ ਹੋਏ ਮੈਂ ਇਥੇ ਕਾਰਵਾਈ ਬਤ ਕਰਾ ਦਾਂ ਅੱਛੇ ਕੰਨੇ ਕੰਨੇ ਕਲਾ ਕਲਾ ਮੁੰਡਾ ਸਵਾ ਸਾਲ ਡੇਰ ਸਾਲ ਦਾ ਵਿਆਹ ਹੋਇਆ ਜਦੋਂ ਦਾ ਵਿਆਹ ਆ ਉਹਦਾ ਉਹਦਾ 5 6 ਮਹੀਨੇ ਬਾਅਦ ਵਿਆਹ ਤੋਂ ਬਾਅਦ ਨਾਲ ਕਰਕੇ ਲਈ ਚਲੀ ਗਿਆ ਤੇ ਜੀਜਾ ਮੇਰਾ ਮੈਂ 15-20 ਦਿਨ ਮਹੀਨਾ ਪਹਿਲਾਂ ਮੈਂ 20 ਦਿਨ ਪਹਿਲਾਂ ਭੈਣਾ ਦੀ ਘਰ ਆਈ ਹਾਂ ਤੇ ਜੀਜੇ ਮੇਰੇ ਨੇ ਸਾਡੇ ਘਰ ਮੇਰੇ ਪਿਓਰੇ ਸਾਹਮਣੇ ਚ ਪੰਬਾਰੀਆਂ ਮੇਰੀ ਭੈਣ ਨੂੰ ਜੀਜੇ ਮੇਰੇ ਨੇ ਪਿਓ ਮੇਰੇ ਨੇ ਫਿਰ ਕੋਈ ਗੱਲ ਨਹੀਂ ਕੀਤੀ ਨਹੀਂ ਤਰ੍ਹਾਂ ਘਰ ਹੋਈ ਆ ਕੋਈ ਨਹੀਂ ਤਰ੍ਹਾਂ ਖਜ਼ਮਾ ਮਾਰਤਾ ਕੋਈ ਗੱਲ ਨਹੀਂ ਸਾਡੇ ਦੇ ਜਾਨ ਮਾਸਾ ਵੀ ਪਣੇ ਹੁੰਦੀ ਕਿ ਆਦੀ ਭੈਣ ਨੂੰ ਇਦਾਂ ਆਣਾ ਇਹਨਾਂ ਨੇ ਮਾਰ ਦੇਣਾ ਪਰ ਉਦੋਂ ਆਪਣੀ ਭੈਣ ਦੀ ਆਪੇ ਕਰੋ ਉਹਦੇ ਲਈ ਤੁਸੀਂ ਜੇ ਤੋ ਆਕੇ ਦੇਖਿਆ ਤੇ ਜਿਹੜੀ ਭੈਣ ਜੀ ਉਹ ਲਾ ਦੇ ਕੋਈ ਜਿਹਨੇ ਜੱਤ ਹੀ ਕੋ ਉਹਨਾਂ ਦੇ ਨਿਸ਼ਾਨ ਕੋਈ ਨਿਸ਼ਾਨ ਹੈਗਾ ਗੱਲੇ ਤੇ ਨਿਸ਼ਾਨ ਹੈਗਾ ਠੋਡੀ ਦੇ ਛੱਟ ਦਾ ਨਿਸ਼ਾਨ ਹੈਗਾ ਕੀ ਸਮਝਦੇ ਕਿ ਇਹ ਨੇਚਰਲ ਡੈਥ ਨੇ ਨੇਚਰਲ ਡੈਥ ਨਹੀਂ ਗਈ ਨਾ ਕੋਈ ਨੂੰ ਬਿਮਾਰੀ ਹੈਗੀ ਨਾ ਕੋਈ ਟੈਗ ਨਾ ਕੋਈ ਸ਼ੂਗਰ ਨਾ ਕੋਈ ਵੀਪੀ ਨਾ ਕੋਈ ਬੈਡ ਫਲੇਸ਼ਨ ਕੁਝ ਨਹੀਂ ਗਾ ਮੰਗ ਕਰਦੇ ਹੋ ਪੋਸਮਾਰਮ ਮੈਂ ਮੰਗਦਾ ਪੋਸਮਾਰਮ ਦੀ ਇਨਸਾਫੀ ਮੰਗ ਕਰ ਰਿਹਾ ਇਨਸਾਫੀ ਕਿ ਨਾਮ ਜੀ ਦਾ ਸ਼੍ਰੀਂਦਰ ਕੁਮਾਰ ਕਿਹੜਾ ਲੱਕ ਹੈਗਾ ਜੀ ਦਰਸ਼ਨਗਰ ਸਲਾਮਾ ਕੀ ਗੱਲ ਹੋਈ ਮਨੁਸ਼ 9:30 ਵਜੇ ਮੇਰੇ ਬੇਟੇ ਨੂੰ ਫੋਨ ਆਇਆ ਬਾ ਤੁਹਾਡੀ ਪੈਣਪੂਰੀ ਹੋ ਗਈ ਆ ਇਹ ਆਇਆ ਬਾ ਇੱਥੇ ਆਇਆ ਤੈਨੂੰ ਕਿਹਾ ਇਹਨੇ ਵੇਖਿਆ ਚੱਖਿਆ ਇਹ ਕੰਦਾਈ ਮੈਂ ਪੋਸਟਮਾਰਟ ਕਰਾਣਾ ਸਾਰੇ ਗੱਲ ਬਹਿ ਗਏ ਕੀ ਨਾਂ ਕਰੀਏ ਜੀ ਉਹਦਾ ਕੱਚਾ ਨਾ ਰਜੀ ਪੱਕਾ ਨਾ ਨੂੰ ਨੂੰ ਕਿੰਨੇ ਸਾਲ ਹੋ ਗਏ 5 26 ਸਾਲ ਹੋ ਗਏ ਕੀ ਕਾਰਨ ਕੋਈ ਤੁਹਾਨੂੰ ਲੱਗਦਾ ਕਿ ਵੈਸੇ ਡੈਥ ਹੋਈ ਹੈ ਕਿ ਜਾਂ ਕੋਈ ਦਿੱਤਾ ਗਿਆ ਸੋਹਰੇਆਂ ਵੱਲੋਂ ਕਿਸ ਤਰ੍ਹਾਂ ਦਾ ਵਿਆਹ ਦੇਖੋ ਜਿਉਂ ਵਿਆਹੀ ਹੈ ਛਤਰੀ ਖਾਂਦੀ ਆਈ ਕਾਰਨ ਕੀ ਹਾਂਜੀ ਕਾਰਨ ਕੀ ਕਾਰਨ ਅੰਦਰ ਹੀ ਢਕੀਦਾ ਕਲੀ ਸਾਡੇ ਘਰ ਜਦੋਂ ਆਣਾ ਸੀ ਕੋਈ ਗੱਲ ਕਰਨਾ ਤੇਰੇ ਘਰ ਉਹ ਹੈ ਜਾਂ ਸਾਡੇ ਘਰ ਕੋਈ ਨਹੀਂ ਤੇਰਾ ਉਹ ਹੀ ਘਰ ਤੇਰਾ ਉਹ ਫਿਰ ਚੁੱਪ ਜਾ ਜੋ 1.5 ਸਾਲ ਪਹਿਲਾਂ ਉਹ ਹੋ ਗਿਆ ਮੁੰਡੇ ਦੇ ਵਿਆਹ ਨੂੰ ਕੀਤੇ ਹਨ ਸਭ ਪੰਜ ਸਾਡੇ ਨਾਲ ਦੋ ਤੇਰੇ ਵਿਆਹ ਕੀਤਾ ਉਹਦਾ ਬਹੁਤ ਜ਼ਿਆਦਾ ਕਲੇਸ਼ ਪੈ ਗਿਆ ਇਹਨਾਂ ਦੇ ਘਰ ਦੇ ਵਿੱਚ ਕੀ ਕਲੇਸ਼ ਦਾ ਕਾਰਨ ਕੀ ਸਮਝਦੇ ਕੀ ਕਾ ਜਬਾਨ ਉਹ ਨਹੀਂ ਸਾਡੇ ਜਵਾਈ ਦੀ ਜਬਾਨ ਨਹੀਂ ਹੈਗੀ ਨੂਨ ਵੀ ਕੁੱਤੀ ਹੈ ਫਲਾਣੇ ਨੇ ਵੀ ਕੁੱਤੀ ਹੈ ਤੂੰ ਵੀ ਕੁੱਤੀ ਹੈ ਅੱਜ ਜੇਡੋ ਤੁਹਾਨੂੰ ਫੋਨ ਆਇਆ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਮੈਂ ਮੈਂ ਜਿਹੜੀ ਲਾਈ ਉਹੀ ਬੁੱਲੀ ਘਰ ਬੈਠਾ ਹਾਂ ਜੀ ਮੈਨੂੰ ਤਾਂ ਮੁੰਡੇ ਨੇ ਫੋਨ ਕੀਤਾ ਪੈਣ ਪੂਰੀ ਹੋ ਗਈ ਕੀ ਲੱਗਦਾ ਬਿਮਾਰ ਸਨ ਕਿ ਕੋਈ ਬਿਮਾਰ ਨਹੀਂ ਕੋਈ ਬਿਮਾਰੀ ਨਹੀਂ ਪਰसों ਮੈਨੂੰ ਫੋਨ ਕੀਤਾ ਫੋਨ ਜੱਕਰ ਪਰसों ਮੈਨੂੰ ਫੋਨ ਕੀਤਾ ਮੈਂ ਠੀਕ ਠਾਕ ਜੇ ਸਾਰੇ ਅੰਦੇ ਠੀਕ ਠਾਕ ਆ ਕਿਉਂ ਅਗਮਨਾਰੀ ਫੋਨ ਬੰਦ ਕਰਤਾ ਕਿਉਂ ਪਗਾਈ ਕੋਈ ਜਿਹੜੀ ਡੈਥ ਹੋਈ ਜਾਂ ਨਾਲ ਦੇ ਕੋਈ ਨਿਸ਼ਾਨ ਮਾਰਕਟਾਈ ਤੇ ਹੈਗੇ ਹੈਗੇ ਕੀ ਲੱਗਦਾ ਕਿ ਨੇਚਰਲ ਡੈਥ ਆ ਕਿ ਜਾਂ ਇਹਨਾਂ ਦਾ ਜਿੱਤਾ ਗਿਆ ਕੁਝ ਦਿੱਤਾ ਗਿਆ ਕੁਝ ਦਿੱਤਾ ਗਿਆ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਤੇ ਕਿਸ ਤਰ੍ਹਾਂ ਦਾ ਉਹਨਾਂ ਦਾ ਕਿਦਾਂ ਤੁਹਾਡੇ ਨਾਲ ਵਿਵਾਦ ਕਿਦਾਂ ਉਹਦੇ ਭਰਾ ਦੇ ਹੱਥ ਬੈਗੇ ਨੇ ਇਹਦੇ ਹੱਥੀ ਪੀ ਰਹੇ ਆ ਵੇਖੋ ਤੇਰੇ ਲੜਕੀ ਬਰਵਾਦ ਤੇ ਸੌ ਰਹੇ ਓਟੋ ਮਾਰ ਕੀਤੇ ਨੇ ਨਹੀਂ ਨਹੀਂ ਆ ਲੜਕੀ ਦੇ ਸਹੁਰੇ ਇਹ ਸਾਰੇ ਹੱਥੀ ਪੀ ਰਹੇ ਨੇ ਕਿਸ ਦੇ ਲੋਂਹ ਹੱਥੀ ਪੀ ਰਹੇ ਨੇ ਇਹਨੇ ਕਿਹਾ ਮੈਂ ਪੋਸਟ ਮਾਰ ਕਰਾਣਾ ਉਹ ਅੰਨੇ ਹੀ ਕਰਾਨੀ ਦੇਣਾ ਤੇ ਹੱਥੀ ਪੈ ਗਏ ਸਾਰੇ ਸਿਰ ਸਮਝਦੇ ਕਿ ਇਹ ਕੋਈ ਬਿਮਾਰੀ ਕਾਰਨ ਨਹੀਂ ਹੈ ਕੋਈ ਕੋਈ ਬਿਮਾਰੀ ਨਹੀਂ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਮੰਗ ਕੀ ਕਰਦੇ ਨੇ ਕੁਛ ਨਹੀਂ ਕਲੀ ਮੰਗ ਕੀਤੀ ਉਹਨਾਂ ਨੇ ਨਹੀਂ ਤੁਸੀਂ ਕੀ ਮੰਗ ਕਰਦੇ ਆ ਜੀ ਇਨਸਾਫ ਹੋਣਾ ਚਾਹੀਦਾ ਸੋਹ ਸੋਹ ਠੀਕ ਹੈ ਅਸਕੇ ਦੇ ਮਾਲਕ ਸੁਰਿੰਦਰ ਬਿੰਦਰਾ ਜਨੈਸਟੀ ਹਾਲ ਫਰੂਟ ਐਂਡ ਵੈਜੀਟੇਬਲ ਟਰੇਡਰਸ ਐਸੋਸੀਏਸ਼ਨ ਸਬਜ਼ੀ ਮੰਡੀ ਵਾਲਾ ਸਰ ਜੀ ਜੀ ਲੇਡੀਆਂ ਦਾ ਜਿਹੜਾ ਕੀ ਗੱਲ ਹੋਈ ਹੈ ਅੱਜ ਇਹ ਸਾਰੇ ਸਾਡੀ ਮੰਡੀ ਦੇ ਵਿੱਚ ਲੜਕਾ ਕੰਮ ਕਰਦਾ ਕਾਕਾ ਪੂਰੀ ਭੈਣ ਹੈ ਇਹਨੂੰ ਉਹ ਜੋ ਸਾਨੂੰ ਇੱਥੇ ਆ ਕੇ ਪਤਾ ਲੱਗਾ ਹੈ ਉਹ ਲੜਕਾ ਹੋਰ ਆ ਇੱਕ ਹਰੇਸ਼ਨ ਤੇ ਉਹਦਾ ਹਸਬੰਡ ਹੈ ਉਹ ਦੋਵਾਂ ਨੇ ਰਲ ਕੇ ਇਹਨੂੰ ਪਿਛਲੇ ਕਈ ਸਾਲਾਂ ਤੋਂ ਹੀ ਮਾਰਦੇ ਕੁੱਟਦੇ ਪਏ ਆ ਔਰ ਅੱਜ ਜੋ ਕਿ ਇਹ ਸਾਬਤ ਕਰਦੇ ਪਏ ਆ ਕਿ ਆਤਮ ਹੱਤਿਆ ਜਦ ਕਿ ਜੋ ਬਿਆਨ ਉਹਨਾਂ ਦੇ ਘਰਦਿਆਂ ਦੇ ਆ ਔਰ ਉਹਨੂੰ ਪੁਲਿਸ ਰਿਕਾਰਡ ਨਹੀਂ ਕਰਦੀ ਪਈ ਜਦ ਕਿ ਜੋ ਵੇਖਿਆ ਇਥੇ ਔਰ ਸਾਰਿਆਂ ਕੋਲ ਪੁੱਛਿਆ ਉਹਰੇ ਮੁਤਾਬਕ ਇਹਨੂੰ ਮਾਰਿਆ ਗਿਆ ਔਰ ਔਰੇ ਸਰੀਰ ਦੇ ਉੱਤੇ ਇਹੋ ਜਿਹੇ ਨਿਸ਼ਾਨ ਲੱਗੇ ਆ ਸੱਟਾਂ ਦੇ ਔਰ ਮੂੰਹ ਦੇ ਉੱਤੇ ਤੇ ਸਾਫ਼ ਜਾਹਰ ਹੋ ਰਿਹਾ ਕਿ ਪਹਿਲੇ ਮਾਰਿਆ ਕੁੱਟਿਆ ਗਿਆ ਔਰ ਕੱਲ ਉਹਨੇ ਫੋਨ ਕਰਕੇ ਵੀ ਆਪਣੀ ਭੈਣ ਨੂੰ ਕਿਹਾ ਕਿ ਮੈਂ ਬੜੀ ਦੁਖੀ ਆ ਮੈਨੂੰ ਇਹ ਮਾਰਦੇ ਕੁੱਟਦੇ ਆ ਔਰ ਇਹਦੇ ਵਿੱਚ ਜੋ ਉਹਨਾਂ ਦੇ ਘਰ ਦੇਆਂ ਕੋ ਪਤਾ ਲੱਗਾ ਮੁੰਡਾ ਔਰਾ ਪਹਿਲੇ ਹੀ ਉਹਨੂੰ ਬਹੁਤ ਕੁੱਟਦਾ ਹੁੰਦਾ ਸੀ ਔਰ ਕਈ ਵਾਰੀ ਕੁੱਟਿਆ ਫੇਰ ਉਹ ਮਾਂ ਪੁੱਤਰ ਦਾ ਨਾਤਾ ਇਹੋ ਜਿਹਾ ਹੁੰਦਾ ਮਾਂ ਫੇਰ ਤਰਸ ਖਾ ਜਾਂਦੀ ਰਹੀ ਆ ਉਹ ਕੱਲ ਉਹਰਾ ਨਤੀਜਾ ਆ ਨਿਕਲਿਆ ਵਾ ਕਿ ਉਹਨੂੰ ਮਾਰ ਹੀ ਦਿੱਤਾ। ਅੱਜ ਜਿਹੜਾ ਤੁਹਾਨੂੰ ਕੀ ਲੱਗਾ ਫਿਰ ਅੱਜ ਪੁਲਿਸ ਕਮਿਸ਼ਨਰ ਸਾਹਿਬ ਨੂੰ ਕੀਤਾ ਫੋਨ ਉਹਨਾਂ ਨੇ ਫਿਰ ਏਸੀਬੀ ਸਾਹਿਬ ਨੂੰ ਭੇਜਿਆ ਏਸੀਬੀ ਸਾਹਿਬ ਨੇ ਪੂਰਾ ਯਕੀਨ ਦਿਵਾਇਆ ਵਾ ਕਿ ਮੈਂ ਪੂਰਾ ਇਨਸਾਫ ਦਵਾਵਾਂਗਾ ਜੋ ਵੀ ਇਹ ਕੋਸ਼ਟਮਾਰਨ ਤੋਂ ਬਾਅਦ ਰਿਪੋਰਟ ਸਾਹਮਣੇ ਆਂਦੀ ਹੈ ਉਹਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ ਇਹਦੇ ਵਿੱਚ ਕਿਸੇ ਦਾ ਦਬਾਅ ਜਾਂ ਕਿਸੇ ਦੇ ਪ੍ਰੈਸ਼ਰ ਥੱਲੇ ਆ ਕੇ ਕੰਮ ਨਹੀਂ ਕੀਤਾ ਜਾਏਗਾ ਕੀ ਲੱਗਦਾ ਕਿ ਕਤਲ ਨੂੰ ਜਿਹੜਾ ਵਾ ਉਹ ਆਤਮ ਹੱਤਿਆ ਦਾ ਨਾਮ ਦਿੱਤਾ ਜਾ ਇਹ ਹੋਇਆ ਕਤਲ ਹੀ ਹੈ ਇਹ ਉਹਨੂੰ ਨਾਮ ਬਣਾਉਂਦੇ ਪਏ ਆਤਮ ਹੱਤਿਆ ਦਾ ਔਰ ਜੋ ਕੁਛ ਸਾਹਮਣੇ ਉਹਦਾ ਮੁੰਡਾ ਬੋਲ ਰਿਹਾ ਔਰ ਉਹਦੇ ਭਰਾ ਨੂੰ ਵੀ ਕੁੱਟਿਆ ਇੱਕ ਬੰਦੇ ਦੀ ਭੈਣ ਮਰ ਗਈ ਹੈ ਉਹ ਆਪਣੇ ਘਰ ਵੇਖਣ ਆਇਆ ਵਾ ਤੇ ਉਹਨੂੰ ਹੀ ਉਲਟਾ ਕੁੱਟਣਾ ਆਪਣਾ ਇਹਦਾ ਮਤਲਬ ਇਹ ਹੈ ਵਾ ਕਿ ਉਹ ਮੁੰਡਾ ਆਪਣੇ ਆਪ ਚ ਹੀ ਨਹੀਂਗਾ ਆਪਣੇ ਆਪ ਤੋਂ ਬਾਹਰ ਕੀ ਲੱਗਦਾ ਕਿ ਗੁੱਸਾ ਇੰਨਾ ਜ਼ਿਆਦਾ ਕਿ ਉਹ ਗੁੱਸੇ ਵਿੱਚ ਆ ਕੇ ਇਹ ਸਾਰੇ ਪਰਿਵਾਰ ਨੂੰ ਪਤਾ ਵਾ ਕਿ ਉਹ ਮੁੰਡਾ ਬਹੁਤ ਵੱਡਾ ਕਰੋਧੀ ਹੈ ਉਹ ਹਰ ਕਿਸੇ ਨੂੰ ਮਾਰਦਾ ਕੁੱਟਦਾ ਮਾਰਕਟਾਈ ਕਾਮ ਦੇ ਜਿਸ ਤਰ੍ਹਾਂ ਘਰ ਵਾਲਿਆਂ ਦਾ ਬਿਆਨ ਹੈ ਕਿ ਭੈਣ ਜਿਹੜੀ ਇੱਦਾਂ ਦੀ ਬੇਟੀ ਨੂੰ ਮਾਰ ਦਿੱਤਾ ਗਿਆ ਵਾ ਕਿ ਉਹਦਾ ਵੱਲੋਂ ਕੋਈ ਤੱਤ ਸਾਹਮਣੇ ਆਇਆ ਉਹ ਕਹਿੰਦੇ ਜੀ ਇਹ ਆਤਮ ਹੱਤਿਆ ਕਰ ਰਹੀ ਸੀ ਚੁੰਨੀ ਗੱਲ ਤੇ ਗਈ ਸੀ ਜਦੋਂ ਕਿ ਮੀਡੀਆ 'ਚ ਉਹਨਾਂ ਦਾ ਹੀ ਬਿਆਨ ਆ ਲੜਕੇ ਦਾ ਕਿ ਜਦੋਂ ਅਸੀਂ ਉਹਨਾਂ ਨੂੰ ਲਾਇਆ ਉਦੋਂ ਉਹਨਾਂ ਦੀ ਚੁੰਨੀ ਜਿਹੜੀ ਗੱਲ ਵਿੱਚ ਸੀ ਤਾਂ ਉਦੋਂ ਉਹਨਾਂ ਦਾ ਡੈਥ ਜਿਹੜੀ ਥੋੜੇ ਥੋੜੇ ਪ੍ਰਾਂ ਚੱਲ ਰਹੇ ਸੀ ਦੇਖੋ ਲਾਇਆ ਇਹਨਾਂ ਨੇ ਜਾਂ ਭੁੰਜੋ ਚੁੱਕਿਆ ਜਾਂ ਆਪ ਮਾਰਿਆ ਇਕ ਕਿਸੇ ਨੇ ਨਹੀਂ ਦੇਖਿਆ ਸवाय ਉਹਨਾਂ ਦੇ। ਜੀ। ਉਹੋ ਜੋ ਮਰਜ਼ੀ ਉਹ ਸਟੋਰੀ ਬਣਾਈ ਜਾਣ। ਅਸੀਂ ਜੋ ਇਰਤੇ ਕੰਪਲੇਂਟ ਦੇਨੇ ਆ ਕਿ ਉਹ ਕਤਲ ਕੀਤਾ ਇਹਨਾਂ ਨੇ ਔਰ ਦੋਵੇਂ ਪੁੱਤਰ ਨੇ ਤੇ ਘਰ ਵਾਲੇ ਨੇ ਕੀਤਾ ਰਜੇਸ਼ ਕੁਮਾਰ ਨੇ ਤੇ ਡੜਾ ਦਾ ਮੁੰਡਾ ਹਰਸ਼ ਦੋਵਾਂ ਨੇ ਗੱਲ ਕੇ ਕੀਤਾ। ਏਸੀਪੀ ਸਾਹਿਬ ਆਏ ਨੇ ਜਿਹੜਾ ਉਹਨਾਂ ਨੇ ਕੀ ਤੁਹਾਨੂੰ ਉਹ ਉਹ ਉਹਨਾਂ ਨੇ ਦੇਖੋ ਇਹ ਆਈਪੀਐਸ ਅਫਸਰ ਹੈ। ਐਸੇ ਵੀ ਸੁਖਬੀਰ ਸਿੰਘ ਜੀ ਐਸਐਚਓ ਸਾਹਿਬ ਦੋਵੇਂ ਬਹੁਤ ਇਮਾਨਦਾਰ ਤੇ ਸਖਤ ਅਫਸਰ ਹੈ। ਸਾਨੂੰ ਪੂਰੀ ਉਮੀਦ ਹੈ ਕਿ ਪੂਰਾ ਪੂਰਾ ਇਨਸਾਫ ਦੇਣਗੇ। ਰਜੇਸ਼ ਕੁਮਾਰ ਮੇਰੀ ਭਾਈ ਸੇ ਜੀ ਕਿੰਨੇ ਸਾਲ ਹੋ ਗਏ? ਜਿਆਨੂ ਉਹ 26 ਸਾਲ ਬੱਚਾ ਇੱਕੋਈ ਬੇਟਾ ਅੱਜ ਕੀ ਗੱਲਬਾਤ ਹੋਈ? ਗੱਲਬਾਤ ਕੋਈ ਨਹੀਂ ਹੋਈ ਆ ਬਸ ਜਦੋਂ ਗੁੱਸਾ ਕਿਤੇ ਆ ਜਾਂਦਾ ਤਾਂ ਗੁੱਸਾ ਆਇਆ ਕਿਸੇ ਗੱਲ ਤੋਂ ਉਹ ਕਹਿੰਦੀ ਮੇਰੇ ਪੁੱਤਰ ਨੂੰ ਕੁਛ ਨਾ ਕਹੋ ਕਿ ਮੇਰੇ ਹੱਥ ਤੇ ਗਰਮ ਮੈ ਆ ਗੁੱਸਾ ਕਰਦਾ ਵਾਂ ਤੇ ਉਹਨੇ ਉਹ ਗੁੱਸੇ ਦਾ ਖਵਾਜ ਆਪਣੇ ਤੇ ਲਾ ਦੇ ਉਹਨੇ ਆਪਣਾ ਟੌਰਚਰ ਕਰ ਲਿਆ ਨਾ ਮੇਰਾ ਹੱਤਾ ਪਹਿਲੇ ਵੀ ਲੜਾਈ ਨਾ ਕੋਈ ਲੜਾਈ ਨਹੀਂ ਤੇ ਕੀ ਸਮਝੀ ਦੀ ਅੱਜ ਜਿਹੜਾ ਇਹਨਾਂ ਨੇ ਇਹ ਕੰਮ ਹੋਇਆ ਵਾ ਠੀਕ ਗਿਆ ਇਹਦਾ ਕੁਦਾਬਹਾਨੇ ਨਹੀਂ ਕਰ ਸਕਦੇ ਹੋ ਕੁਛ ਨਹੀਂ ਕਰ ਸਕਦੇ ਜੀ ਮੇਰਾ ਕਾਰ ਡੋਲਾ ਸੀ ਕੁਛ ਨਹੀਂ ਕੀਤਾ ਇਹਦੇ ਚਾ ਮੇਰਾ ਕੋ ਮੇਰਾ ਜਿਹੜਾ ਕਾਰਾ ਮੈਨੂੰ ਪਤਾ ਨਾ ਮੇਰਾ ਕਾਰ ਖਰਾਬ ਹੋਇਆ ਮੈਂ ਕਿਤੇ ਘਰ ਜੀਣਾ ਮੈਂ ਕੋਈ ਜਵਾਨ ਤੇ ਬੁੱਢਾ ਹੋ ਗਿਆ ਮੈਂ ਫੋਨ ਕੀਤਾ ਭਾਈ ਨੂੰ ਮੈਂ ਕਹਿੰਦਾ ਘਰ ਵਾਲਿਆਂ ਦਾ ਕਹਿਣਾ ਕਿ ਅਕਸਰ ਤੁਹਾਡਾ ਨਾਲ ਲੜਾਈ ਹੁੰਦਾ ਦੇਖੋ ਮੇਰੀ ਵੀ ਜੀ ਗੱਲ ਸੁਣੋ ਕਾਰਾਲੇ ਇਕਲੇ ਨੀ ਗਏ ਕਾਰਾ ਵੀ ਤੇ ਮੇਰੀ ਕੁੜੀ ਗਿਰੀ ਆ ਇਹ ਪੰਡਤ ੜੀ ਗਰੇ ਹਨਾ ਪੁੱਛੋ ਮੇਰੀ ਸਾਰੇ ਦੀ ਕੁੜੀ ਜਿੰਦਾ ਮੈਂ ਵਿਆਹ ਕੀਤਾ ਵੇ ਮੈਂ ਕੀ ਕੀ ਨਹੀਂ ਕੀਤਾ ਇਸ ਘਰ ਤੇ ਮੈਂ ਵਿਆਹ ਕੀਤਾ ਵੇ ਸਭ ਕੁਝ ਕੀਤਾ ਵੇ ਤੇ ਮੈਨੂੰ ਇਹ ਮਤਉ ਕਿ ਅਸਹਾਇ ਦਾ ਨਾ ਕੋਈ ਨਹੀਂ ਰਵਾਇਦਾ ਨਾ ਹੋ ਗਿਆ ਨਾ ਅੱਜ ਅਗਰ ਮੈਂ ਆਪਣੀ ਜਨਾਨੀ ਕੋਲ ਅਸ਼ਕਰ ਮੈਂ ਕਹਾਂ ਲੱਖ ਨਹੀਂ ਤੁਸੀਂ ਆਪਣੀ ਮਸ਼ੀਨ ਨੂੰ ਕਹਿੰਦੇ ਕੁਛ ਕੱਟ ਸੋਕ ਲੰਦੇ ਤੁਸੀਂ ਮਸ਼ੀਨ ਨੂੰ ਨਹੀਂ ਕਹਿੰਦੇ ਤੂੰ ਚੁੱਪ ਕਰਕੇ ਦੇ ਦੇ ਲੰਦੇ ਹੋ ਮੈਨੂੰ ਕਹਦਾ ਜਵਾਬ ਦਿਓ ਅੱਜ ਕੀ ਲੱਗਦਾ ਕਿ ਐਸੇ ਛੋਟਾ ਜਿਹਾ ਚਲਵਾ ਜੜਾ ਹੋਵੇ ਇੱਕ ਜਾਨ ਦੇ ਬਾਸ ਸਬਤ ਹੋਇਆ ਬਸ ਅਗਰ ਨਾਲ ਲੜਾਈ ਨੂੰ ਕੋਈ ਪਤਾ ਨਹੀਂ ਹੁੰਦਾ ਵੀ ਟਾਈਮ ਲਾ ਸਵੇਰੇ ਦਾ ਕੋਈ ਪਤਾ ਨਹੀਂ ਹੁੰਦਾ ਜਦੋਂ ਕਿਸੇ ਦਾ ਕੋਈ ਦਿਮਾਗ ਦਾ ਗੁੱਸਾ ਜਿਹੜਾ ਬڑے ਬڑے ਕਾਨੂੰ ਇਦਾਂ ਦੋਸਤਾਂ ਦੇ ਇੱਥੇ ਮੇਰੀ ਕਿਸਮਤ ਇਦਾਂ ਲਿਖੀ ਹੈ ਕਹਿੰਦਾ ਆਪੇ ਕਿਹਾ ਦਾ ਕੀ ਤੁਹਾਡੇ ਵੱਲੋਂ ਜਿਹੜਾ ਦੇਖੋ ਉਹਨਾਂ ਨੇ ਉਹ ਮਾਪਿਓ ਨੇ ਉਹ ਕਹਿ ਸਕਦੇ ਨੇ ਉਹਨਾਂ ਦਾ ਰਾਈਟ ਮੰਦਾ ਲੇਕਿਨ ਜਿਹੜਾ ਜਿੰਦਾ ਬੀਤਦਾ ਪਤਾ ਉਹਨੂੰ ਹੁੰਦਾ ਮੇਰਾ ਘਰ ਖਰਾਬ ਹੈ ਮੈਨੂੰ ਪਤਾ ਮੇਰਾ ਕੀ ਮੇਰਾ ਕੀ ਬੀਤੀ ਆ ਮੈਂ ਕਹਿੰਦੇ ਸਰ ਜੀ ਨਾ ਉਹ ਅੱਜ ਨੂੰ ਜੋ ਮਰਦੀ ਕਹਿਦਾ ਉਹਨਾਂ ਨੂੰ ਇਹ ਚੀਜ਼ ਦੇਖੀ ਗਈ ਆ ਉਹਨਾਂ ਨੂੰ ਇਹ ਚੀਜ਼ ਨਹੀਂ ਵੀ ਖੀ ਪਿਆ ਕਰਦਾ ਅੱਜ ਤੋਂ 10-15 ਦਿਨ ਪਹਿਲੇ ਗੱਲ ਮੈਂ ਰੇੜੀ ਤੇ ਮੈਂ ਚਲਾ ਗਿਆ ਸਾਂ ਤੇ ਮੇਰੇ ਸਾਲੇ ਦੀ ਕੁੜੀ ਗਈ ਆ ਤੇ ਮੈਨੂੰ ਕਹਿੰਦੇ ਰਜੇ ਜੀ ਮੈਂ ਜੀ ਪਪਾ ਕਹਦਾ ਨਾ ਨਿਹਾ ਦਾ ਨੈਣਾ ਦੇ ਗੱਲਬਾਤ ਤੁਸੀਂ ਕਰਨੀ ਹੈ ਮੈਂ ਕੋਈ ਗੱਲ ਨਹੀਂ ਪੋਤਰੀ ਪੋਤਰੀ ਕਹਿੰਦੇ ਤੁਸੀਂ ਗੱਲ ਕਰਨੀ ਮੈਂ ਠੀਕ ਹੈ ਕੋਈ ਗੱਲ ਨਹੀਂ ਡੈਡੀ ਜੋ ਹੋਏਗਾ ਟਾਈਮ ਸਿਰ ਪੇਰਾ ਅਗਰ ਕੋਈ ਗੱਲ ਮੈਂ ਕਰ ਰਿਹਾ ਮੈਂ ਕੋਈ ਗੱਲ ਨਹੀਂ ਹੋ ਜੇਗੀ ਉਦੋਂ ਮੈਂ ਚੰਗਾ ਸਾਂ ਅੱਜ ਮੈਂ ਕਹਿੰਦਾ ਦੱਸਦਾ ਵੀ ਮੈਂ ਤੁਹਾਡੀ ਕੁੜੀ ਦੇ ਮੈਨੂੰ ਇਹ ਗੱਲਬਾਤ ਹੋਈ ਹੈ ਤੇ ਮੈਂ ਕਹਿਤਾ ਤੇ ਮੈਂ ਮਾਰਾਂਗਾ ਅੱਜ ਮੈਂ ਅੱਜ ਮੈਂ ਮਾਰਾਂਗਾ ਤੋੜਦਾ ਨਹੀਂ ਲੜਾਈ ਚ ਮੈਂ ਲੜਾਈ ਚ ਗਰਮ ਮੁੰਡਾ ਨੂੰ ਸੁਗਾਈ ਚ ਸੰਗਣਾ ਹਾ ਹੋਇਆ ਦੋ ਦੋ ਦਾ ਛੋਟੀ ਛੋਟੀ ਗੱਲ ਤੇ ਚੱਲ ਪਾ ਰਹੇ ਹੋ ਭਾਈ ਸਰਕਾਰ ਤੇ ਘੜਾ ਹੁੰਦਾ ਮੇਰਾ ਗੱਲ ਵੇਖੇ ਘਰ ਚੰਗਾ ਲੜਾਈ ਦੇ ਵਿੱਚ ਸਾਡਾ ਕੋਈ ਲੜਾਈ ਝਗੜਾ ਨਹੀਂ ਹੈ ਸਾਡੇ ਦੰਦੇ ਸੈ ਮੇਰੇ ਉਹ ਦਿਨ ਮਰਜ਼ੀ ਮੈਨੂੰ ਪੁੱਛੋ ਮੈਂ ਕਹਾਂ ਨਗੇ ਡਰਾ ਕੇ 50 ਸਾਲ ਕਹਾਂ ਨਗੇ ਬੋਲੋ ਜਨਰਲ ਬੁਰਾ ਤੋੜਦਾ ਨਹੀਂ ਸਾ ਮੈਂ ਆ ਮੇਰੀ ਟੁੱਟੀ ਜਾਨ ਮਰੇਗਾ ਜੀ ਜਾਨਵਰਾਂ ਨੂੰ ਸਖਾਣਾ ਜਾ ਮੈਂ ਤੇ ਆਪਾਂ ਦੋਨੇ ਜਾਵਾਂ ਤੇ ਸਾਡੇ ਨਾਲ ਜਾ ਕੇ ਮੈਂ ਅਸੀਂ ਬਾਅਦ ਜਾਂਦੇ ਤੁਹਾਡੇ ਨਾਲ ਪਹਿਲੇ ਮੈਂ ਤੇਰਾ ਜਾਣਵਰ ਮੋਤਾ ਦਾ ਕੀ ਕਰਦਾ ਮੋਤਾ ਕਰ ਰਹਾ ਜੀ ਟਾਈਮ ਸੇੜਾ ਰਹਾ ਸੀ ਟਾਈਮ ਸਮੇਂ ਇੱਧਾ ਲੱਗਾ ਸੀ ਬਸ ਇੱਕ ਵੇਲੇ ਦਾ ਮੇਰੇ ਕਰਮਾਂ ਵਿੱਚ ਲਿਖਿਆ ਸੀ ਕਿ ਮੈਨੂੰ ਲਾਲਤਾ ਮਿਲਣੀ ਪੈ ਗਈਆਂ ਇੱਕ ਮਜ਼ਾ ਕਰਦਾ ਕੁਛ ਨਹੀਂ ਜਸਮੈ ਲਾਇਕ ਮਜ਼ਾ ਕਰਦਾ ਉਹਨੂੰ ਲਾਂਦਾ ਮਿਲਦੇ ਮੈਂ ਉਹ ਇਨਸਾਨਾ ਚਾਹਿਆ ਬਸ ਮੋਕਲੀ ਗੱਲ ਹੈ ਜੀ ਇਹ ਸਾਨੂੰ ਰਿਪੋਰਟ ਆਈ ਸੀ ਕਿ ਇੱਥੇ ਇੱਕ ਜਿਹੜੀ ਹੈਗੀ ਆ ਉਹਨਾਂ ਨੇ ਪਹਲ ਆਇਆ ਤੇ ਜਦੋਂ ਇੱਥੇ ਆ ਕੇ ਆਪਾਂ ਉਹਨੂੰ ਕੁਛ ਗਿਸ਼ ਕੀਤੀ ਹੈ ਤੇ ਜਿਹੜੇ ਉਹਨਾਂ ਦੇ ਬੇਟੇ ਹੈਗੇ ਆ ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਜਦੋਂ ਮੈਂ ਰੂਮ ਚ ਬੜਿਆ ਤੇ ਉਹ ਪਹਾੜਾਂਾਂ ਦੀ ਕੋਸ਼ਿਸ਼ ਕਰਦੇ ਪਏ ਸੀਗੇ ਤੇ ਉਹ ਜਦੋਂ ਉਹਨਾਂ ਨੂੰ ਉਸ ਟਾਈਮ ਉਹਨਾਂ ਦੇ ਜਿਹੜਾ ਸਾਹ ਚੱਲਦਾ ਪਿਆ ਸੀਗਾ ਤੇ ਉਹ ਲੈ ਕੇ ਫਿਰ ਹਸਪੀਟਲ ਗਏ ਪਰ ਉੱਥੇ ਜਾਂਦੇ ਜਾਂਦੇ ਉਹਨਾਂ ਨੂੰ ਬ੍ਰੌਡ ਡੈੱਡ ਕੋਸ਼ਿਸ਼ ਦਿੱਤਾ ਗਿਆ ਸਰ ਬਿਆਨਾਂ ਮੁਤਾਬਕ ਹੀ ਉਸ ਬੇਟੇ ਦਾ ਬਿਆਨ ਹੈ ਕਿ ਜਦੋਂ ਮੈਂ ਅੰਦਰ ਗਿਆ ਉਹਨਾਂ ਨੇ ਗੱਲ ਕੀਤੀ ਜਿਹੜੀ ਚੁਮੀ ਪਾਈ ਹੋਈ ਸੀ ਤਾਂ ਬਿਲਕੁਲ ਨੰਮਕੇ ਹੀ ਸਨ ਜੀ ਤੁਹਾਨੂੰ ਬਿਆਨ ਦਿੱਤੇ ਗਏ ਸੀ ਉਸ ਕੋਸ਼ਿਸ਼ ਕਰ ਰਹੇ ਸੀ ਇਹ ਤਾਂ ਕੋਈ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਪੋਸਟਮਾਰਨ ਤੋਂ ਬਾਅਦ ਪੂਰਾ ਕਲੀਅਰ ਹੋ ਜਾਊਗਾ ਜੀ ਕਿ ਉਹ ਡੈਥ ਦਾ ਕਾਸਟ ਕੀ ਹੈਗਾ ਕੁਛ ਦਿਨ ਪਹਿਲੇ ਪਹਿਲੇ ਵੀ ਇਹਨਾਂ ਦੀ ਘਰ ਵਾਲਿਆਂ ਨੇ ਦੱਸਿਆਗਾ ਕਿ ਲੜਾਈ ਝਗੜਾ ਤਕਰੀਬਨ ਨਹੀਂ ਚੱਲਦਾ ਰਹਿੰਦਾ ਸੀ ਕਿਸੇ ਪਰਸਨਲ ਇਹਨਾਂ ਦੀ ਕੋਈ ਗੱਲਬਾਤ ਹੋਣ ਲੱਗੇ ਅੱਜ ਇਹਨਾਂ ਦਾ ਕਹਿਣਾ ਕਿ ਇਹਨਾਂ ਦੇ ਉਸ ਰੈਂਡਿਸ਼ਨ ਨੂੰ ਲੈ ਕੇ ਜਿਹੜਾ ਵਾ ਉਹ ਇਸ ਪੈਨ ਨੂੰ ਜਿਹੜਾ ਵਾ ਉਹ ਤੇ ਹੁਣ ਕ੍ਰਿਮੀਨਲ ਇਨਵੈਸਟੀਗੇਸ਼ਨ ਚੋਂ ਦਾ ਕਰਦੇ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਐਗਜ਼ੈਕਟ ਜਿਹੜਾ ਕੌਜ਼ ਹੈਗਾ ਉਹ ਦੱਸਾਂਗੇ ਕਿ ਇਹ ਕਿਉਂ ਹੋਇਆ ਕਿ ਡਿਪਰੈਸ਼ਨ ਸੀਗਾ ਜਾਂ ਕੋਈ ਹੋਰ ਗੱਲ ਹੈਗੀ ਆ ਇਆ ਕੋਈ ਘਰ ਦੇ ਵਿੱਚ ਕਲੇਸ਼ ਹੈਗਾ ਇਹ ਤੇ ਹੁਣ ਬਾਅਦ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਉਹ ਬਾਅਦ ਦਾ ਲੋਕ ਮੰਦੀ ਆਈ ਥਿੰਕ 48 ਸਾਲ ਹੋ ਗਏ ਹੋ ਗਏ ਹੁਣ ਸਰ ਪੋਸਟਮਾਨ ਨੂੰ ਜੀ ਆਪਾਂ ਪੋਸਟਮਾਨ ਵਾਸਤੇ ਬੋਰੋ ਨੂੰ ਭੇਜ ਰਹੇ ਹਾਂ ਤੇ ਉਸ ਤੋਂ ਬਾਅਦ ਜਿਹੜੀ ਮੰਦੀ ਕਾਰਵਾਈ ਉਹ ਆਪਾਂ ਕਰਾਂਗੇ ਬਿਆਨਾਂ ਦਾ ਜਿਹੜੇ ਸਟੇਟਮੈਂਟ ਲੈ ਕੇ ਆਪਾਂ ਕਾਰਵਾਈ ਕਰਾਂਗੇ ਥੈਂਕ ਯੂ